Hello students, this is Gurpreet. Welcome to my YouTube channel D Studies. ਅੱਜ ਦਾ ਆਪਣਾ ਜੋ ਵੀਡੀਓ ਰਹਿਣ ਵਾਲਾ ਹੈ, ਉਹ ਕਲਾਸ 9th, ਜੋ ਕਿ ਤੁਹਾਡਾ ਸਬਜੈਕਟ ਹੈਗਾ ਗਾ ਸਾਇੰਸ, ਤਾਂ ਉਸ ਦਾ ਜੋ ਕਿ holiday homework ਹੈ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਅਤੇ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਤੁਹਾਡਾ subject science, ਉਸ ਦਾ holiday homework. ਤਾਂ ਨੰਬਰ 1 ਤੇ ਹੈ ਕਿਰਿਆਵਾਂ, ਐਕਟੀਵਿਟੀਜ਼ ਕਰਨੀਆਂ ਤੁਸੀਂ 1.1, 4, 5.4, 7.6, ਇਹ ਤੁਸੀਂ ਕਰਨੀਆਂ ਤੇ ਇਸ ਦੇ ਜੋ ਕਿ ਰਿਜ਼ਲਟ ਨਿਕਲ ਕੇ ਆਉਣਗੇ, ਉਹ ਤੁਸੀਂ ਨੋਟ ਡਾਊਨ ਕਰਨੇ ਆਪਣੀ ਨੋਟਬੁੱਕ ਦੇ ਉੱਪਰ। ਤਾਂ ਨੰਬਰ 1 ਤੇ ਜੋ ਕਿ ਤੁਹਾਡਾ ਪੰਨਾ ਨੰਬਰ 1 ਹੈ, ਪਦਾਰਥ ਕਣਾਂ ਤੋਂ ਮਿਲ ਕੇ ਬਣਿਆ ਹੈ। ਤਾਂ ਇਹ ਐਕਟੀਵਿਟੀ ਦੇਖ ਲੈਣਾ ਤੁਹਾਡੀ ਬੁੱਕ ਦੇ ਪੰਨਾ ਨੰਬਰ 1 ਪੇਜ ਤੇ ਆ। ਹਾਂਜੀ, ਤਾਂ ਇਹ ਤੁਹਾਡਾ ਚੈਪਟਰ ਹੈਗਾ ਸਾਡੇ ਆਲੇ ਦੁਆਲੇ ਦੇ ਪਦਾਰਥ। ਇਹਦੇ ਵਿੱਚ ਜੋ ਕਿ ਤੁਹਾਡਾ 1.1 ਐਕਟੀਵਿਟੀ ਹੈਗੀ, ਤਾਂ ਇਹ ਤੁਸੀਂ ਕਰਨੀ ਹੈਗੀ। ਦੇਖਦੇ ਆ ਇਸ ਵਿੱਚ ਕੀ ਦੱਸਿਆ ਹੋਇਆਗਾ। ਪਦਾਰਥ ਕਣਾਂ ਤੋਂ ਮਿਲ ਕੇ ਬਣਿਆ ਹੁੰਦਾ ਏ। ਬਹੁਤ ਸਮੇਂ ਤੱਕ ਪਦਾਰਥ ਦੇ ਸੁਭਾਅ ਬਾਰੇ ਦੋ ਵਿਚਾਰਧਾਰਾਵਾਂ ਪ੍ਰਚਲਿਤ ਸਨ। ਇੱਕ ਵਿਚਾਰਧਾਰਾ ਦਾ ਇਹ ਮੰਨਣਾ ਸੀ ਕਿ ਪਦਾਰਥ ਲੱਕੜੀ ਦੇ ਟੁਕੜੇ ਦੀ ਤਰ੍ਹਾਂ ਨਿਰੰਤਰ ਹੁੰਦੇ ਹਨ, ਪਰੰਤੂ ਦੂਜੀ ਵਿਚਾਰਧਾਰਾ ਦਾ ਮੰਨਣਾ ਸੀ ਕਿ ਪਦਾਰਥ ਰੇਤ ਵਰਗੇ ਕਣਾਂ ਨਾਲ ਮਿਲ ਕੇ ਬਣੇ ਹਨ। ਆਓ ਇੱਕ ਕਿਰਿਆ ਦੇ ਰਾਹੀਂ ਪਦਾਰਥ ਦੇ ਸਰੂਪ ਬਾਰੇ ਇਹ ਨਿਰਣਾ ਕਰੀਏ ਕਿ ਇਹ ਨਿਰੰਤਰ ਹਨ ਜਾਂ ਕਣਾਂ ਦੇ ਬਣੇ ਹਨ। ਹਾਂਜੀ, ਤਾਂ ਇਹ ਤੁਹਾਡੀ ਐਕਟੀਵਿਟੀ ਹੈਗੀ 1.1। ਤੁਸੀਂ ਕੀ ਕਰਨਾਗਾ? ਇੱਕ 100 ਮਿਲੀਲੀਟਰ ਦਾ ਬੀਕਰ ਲੈਣਾ। ਇਸ ਬੀਕਰ ਨੂੰ ਪਾਣੀ ਨਾਲ ਅੱਧਾ ਭਰ ਕੇ ਪਾਣੀ ਦੇ ਸਤਰ ਤੇ ਨਿਸ਼ਾਨ ਲਗਾ ਦਿਓ। ਇੱਕ ਚਮਚ ਵਿੱਚ ਨਮਕ ਜਾਂ ਚੀਨੀ ਲਓ। ਦਿੱਤੇ ਹੋਏ ਨਮਕ ਜਾਂ ਚੀਨੀ ਨੂੰ ਕੱਚ ਦੀ ਛੜ ਦੀ ਮਦਦ ਨਾਲ ਪਾਣੀ ਵਿੱਚ ਘੋਲ ਦਿਓ। ਪਾਣੀ ਦੇ ਪੱਧਰ ਵਿੱਚ ਆਏ ਬਦਲਾਅ ਤੇ ਧਿਆਨ ਦਿਓ। ਤੁਹਾਡੇ ਅਨੁਸਾਰ ਨਮਕ ਜਾਂ ਚੀਨੀ ਦਾ ਕੀ ਹੋਇਆ? ਇਹ ਕਿੱਥੇ ਗਾਇਬ ਹੋ ਗਏ? ਮਤਲਬ ਕੀ ਹੈ, ਜੋ ਚੀਨੀ ਜਾਂ ਨਮਕ ਉਹ ਪਾਣੀ ਦੇ ਵਿੱਚ ਘੁਲ ਜਾਣਗੇ। ਕੀ ਪਾਣੀ ਦੇ ਪੱਧਰ ਵਿੱਚ ਕੋਈ ਬਦਲਾਅ ਆਇਆ? ਇਹਨਾਂ ਪ੍ਰਸ਼ਨਾਂ ਦਾ ਉੱਤਰ ਜਾਣਨ ਲਈ ਇਸ ਵਿਚਾਰ ਨੂੰ ਮੰਨਣਾ ਪਵੇਗਾ ਕਿ ਸਾਰੇ ਪਦਾਰਥ ਕਣਾਂ ਦੇ ਬਣੇ ਹੁੰਦੇ ਹਨ। ਉਪਰੋਕਤ ਕਿਰਿਆ ਵਿੱਚ ਚਮਚੇ ਵਿੱਚ ਰੱਖਿਆ ਨਮਕ ਜਾਂ ਚੀਨੀ ਹੁਣ ਪੂਰੇ ਪਾਣੀ ਵਿੱਚ ਘੁਲ ਗਈ ਹੈ, ਜਿਵੇਂ ਕਿ ਆਪਣਾ ਜੋ ਕਿ ਆਪਾਂ ਨੂੰ ਪਿਕਚਰ ਦਿੱਤੀ ਗਈ ਹੈ 1.1। ਦੇਖਦੇ ਹਾਂ ਪਿਕਚਰ।
ਹਾਂਜੀ, ਤਾਂ ਇਹ ਆਪਣੀ ਪਿਕਚਰ ਆ ਗਈ ਐਕਟੀਵਿਟੀ ਦੀ। ਜਿਵੇਂ ਕਿ ਆ ਪਾਣੀ ਤੇ ਨਮਕ ਨੂੰ ਮਿਲਾਤਾ ਤੇ ਇਹਨੂੰ ਹਿਲਾਤਾ, ਤੇ ਹਿਲਾਉਣ ਤੋਂ ਬਾਅਦ ਜੋ ਪਾਣੀ ਤੇ ਨਮਕ ਉਹਦੇ ਵਿੱਚ ਘੁਲ ਗਿਆ। ਹਾਂਜੀ, ਇਹਦੇ ਨੀਚੇ ਲਿਖਿਆ ਹੋਇਆ, ਜਦੋਂ ਅਸੀਂ ਪਾਣੀ ਵਿੱਚ ਨਮਕ ਘੋਲਦੇ ਹਾਂ ਤਾਂ ਨਮਕ ਦੇ ਕਣ ਪਾਣੀ ਦੇ ਕਣਾਂ ਵਿਚਲੀਆਂ ਖਾਲੀ ਥਾਵਾਂ ਵਿੱਚ ਸਮਾ ਜਾਂਦਾ ਹੈ। ਹਾਂਜੀ, ਤਾਂ ਜੋ ਪਾਣੀ ਤੇ ਨਮਕ ਹੈਗਾ ਉਹ ਕੀ ਆ, ਘੁਲਣਸ਼ੀਲ ਪਦਾਰਥ ਹੈਗਾ, ਪਾਣੀ ਦੇ ਵਿੱਚ ਘੁਲ ਜਾਂਦੇ ਹੈਗੇ। ਤਾਂ ਇਹ ਆਪਣੀ ਐਕਟੀਵਿਟੀ ਆ, ਤੁਸੀਂ ਇਹ ਜ਼ਰੂਰ ਕਰਕੇ ਦੇਖਣਾ ਗਾ। ਠੀਕ ਹੈ ਜੀ। ਤਾਂ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਲਈ ਵੀ ਸੇਮ ਆ, ਉਹ ਵੀ ਸੇਮ ਕਰਕੇ ਦੇਖਣ ਇਸ ਪ੍ਰੋਸੈਸ ਨੂੰ। ਇਸ ਦੇ ਨਾਲ ਚੱਲਦੇ ਆ ਨੈਕਸਟ। ਨੈਕਸਟ ਹੈਗਾ ਤੁਹਾਡਾ 5.4, ਪੇਜ ਨੰਬਰ 58, ਪ੍ਰਸਰਨ ਦਾ ਅਧਿਐਨ ਕਰਨਾ। ਹਾਂਜੀ, ਤਾਂ ਇਹ ਦੇਖ ਲੈਂਦੇ ਆ। ਹਾਂਜੀ, ਪ੍ਰਸਰਨ ਜਾਂ ਵਿਸਰਨ ਪਦਾਰਥ ਦੀਆਂ ਤਿੰਨ ਅਵਸਥਾਵਾਂ ਵਿੱਚ ਪਦਾਰਥਾਂ ਦੇ ਕਣ ਆਪਣੇ ਆਪ ਹੀ ਇੱਕ ਦੂਜੇ ਨਾਲ ਮਿਸ਼ਰਿਤ ਹੋ ਜਾਂਦੇ ਹਨ। ਅਜਿਹੇ ਕਣਾਂ ਦੇ ਖਾਲੀ ਥਾਵਾਂ ਵਿੱਚ ਸਮਾਉਣ ਦੇ ਕਾਰਨ ਹੁੰਦਾ ਏ। ਦੋ ਵੱਖਰੇ ਪਦਾਰਥਾਂ ਦੇ ਕਣਾਂ ਦਾ ਆਪਣੇ ਆਪ ਮਿਲਣਾ ਹੀ ਪ੍ਰਸਰਨ ਜਾਂ ਵਿਸਰਨ ਕਹਾਉਂਦਾ ਏ। ਤਾਪ ਦੇ ਵਧਣ ਅਤੇ ਦਬਾਅ ਦੇ ਵਧਣ ਨਾਲ ਪ੍ਰਸਰਨ ਦੀ ਦਰ ਤੇਜ਼ ਹੋ ਜਾਂਦੀ ਹੈ। ਠੀਕ ਹੈ ਜੀ। ਇਹ ਪੰਜਾਬੀ ਮੀਡੀਅਮ ਦੇ ਵਾਲੇ ਸਟੂਡੈਂਟਸ ਦੇ ਲਈ ਹੈ। ਤਾਂ ਇਹ ਤੁਹਾਡੀ ਡਾਇਗਰਾਮ ਆ, ਤੁਸੀਂ ਇੱਥੋਂ ਵੀ ਅੰਡਰਸਟੈਂਡ ਕਰ ਸਕਦੇ ਹੋਗੇ। ਠੀਕ ਹੈ ਜੀ। ਡਿਫਿਊਜ਼ਨ, ਪ੍ਰਸਰਨ ਦਾ ਅਰਥ ਡਿਫਿਊਜ਼ਨ ਵੀ ਹੁੰਦਾ ਹੈ। ਇਹ ਇੰਗਲਿਸ਼ ਮੀਡੀਅਮ ਵਾਲੇ ਸਟੂਡੈਂਟਸ ਦੇ ਲਈ ਹੈ। ਤੁਸੀਂ ਇੱਥੋਂ ਨੋਟ ਡਾਊਨ ਕਰ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ ਐਕਟੀਵਿਟੀ। ਠੀਕ ਹੈ ਜੀ। ਹਾਂਜੀ ਬੱਚੇ, ਜਿਹੜਾ ਤੁਹਾਡਾ 7.6 ਐਕਟੀਵਿਟੀ ਆ, ਆਪਣੇ ਘਰ ਤੋਂ ਬੱਸ ਸਟੈਂਡ ਜਾਂ ਸਕੂਲ ਤੱਕ ਦੀ ਦੂਰੀ ਪਤਾ ਕਰਨੀ ਹੈ ਤੁਸੀਂ। ਇਹ ਜੋ ਕਿ ਤੁਹਾਡੀ ਬੁੱਕ ਵਿੱਚ ਮੈਂ ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ, ਮੈਨੂੰ ਐਕਟੀਵਿਟੀ ਮਿਲੀ ਨਹੀਂ, ਨਾ ਇੰਗਲਿਸ਼ ਮੀਡੀਅਮ ਵਿੱਚ ਨਾ ਪੰਜਾਬੀ ਮੀਡੀਅਮ ਵਿੱਚ। ਇਸ ਲਈ ਇਹਦੇ ਨਾਲ ਮੈਂ ਮਿਲਦਾ ਜੁਲਦਾ ਇੱਕ ਸਮ ਲੈ ਕੇ ਆਈ ਹਾਂ ਤੁਹਾਡੇ ਲਈ। ਅਗਰ ਤੁਹਾਨੂੰ ਹੈਲਪਫੁਲ ਹੋਇਆ ਤਾਂ ਤੁਸੀਂ ਉਹਦੇ ਅਕੋਰਡਿੰਗ ਤੁਸੀਂ ਇਸ ਸਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨਾ ਗਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਉਹ ਸਮ ਕਿਸ ਤਰ੍ਹਾਂ ਤੁਸੀਂ ਸੋਲਵ ਕਰਨਾ ਗਾ। ਠੀਕ ਹੈ ਜੀ। ਹਾਂਜੀ, ਤੇ ਆਪਣਾ ਜੋ ਸਵਾਲ ਸੀਗਾ ਕੁਛ ਇਸ ਤਰ੍ਹਾਂ ਸੀਗਾ, ਸਕੂਲ ਅਤੇ ਵਿਦਿਆਰਥੀ ਦੇ ਘਰ ਦੀ ਦੂਰੀ। ਆਪਾਂ ਕੀ ਆਪਣੇ ਘਰ ਦੀ ਦੂਰੀ ਪਤਾ ਕਰਨੀ ਸੀਗੀ ਸਕੂਲ ਜਾਂ ਬੱਸ ਸਟੈਂਡ ਤੱਕ। ਤਾਂ ਆਪਾਂ ਇਹਦੇ ਨਾਲ ਮਿਲਦਾ ਜੁਲਦਾ ਜੋ ਕਿ ਸਮ ਮੈਂ ਤੁਹਾਡਾ ਲੈ ਕੇ ਆਈ ਹੈਗੀ।
ਤਾਂ ਤੁਸੀਂ ਇਹਦੇ ਅਕੋਰਡਿੰਗ ਉਸ ਸਮ ਨੂੰ ਕੀ ਸੋਲਵ ਕਰ ਲੈਣਾ ਗਾ। ਜਿਵੇਂ ਕਿ ਤੁਸੀਂ ਆਪਣਾ ਚੈੱਕ ਕਰਨਾ ਵੀ ਤੁਹਾਡੇ ਘਰ ਦੀ ਦੂਰੀ ਸਕੂਲ ਜਾਂ ਬੱਸ ਸਟੈਂਡ ਤੋਂ ਕਿੰਨੀ ਕਿਲੋਮੀਟਰ ਆ, ਉਹ ਤੁਸੀਂ ਚੈੱਕ ਕਰਨਾ। ਜਿਵੇਂ ਇੱਥੇ ਲਿਖਿਆ ਹੋਇਆ 1 ਕਿਲੋਮੀਟਰ ਜੋ ਕਿ 875 ਮੀਟਰ ਬਣਦੀ ਹੈਗੀ। ਤਾਂ ਤੁਸੀਂ ਦੇਖਣਾ ਕਿ ਤੁਹਾਡੇ ਘਰ ਦੀ ਦੂਰੀ ਕਿੰਨੀ ਆ ਅਤੇ ਕਿੰਨੇ ਮੀਟਰ ਬਣੂਗੀ। ਠੀਕ ਹੈ ਜੀ, ਉਸੇ ਤਰ੍ਹਾਂ ਹੀ ਤੁਸੀਂ ਇਸ ਨੂੰ ਵੀ ਮਤਲਬ ਉਸ ਸਮ ਨੂੰ ਇਹਦੇ ਅਕੋਰਡਿੰਗ ਤੁਸੀਂ ਸੋਲਵ ਕਰ ਸਕਦੇ ਹੋਗੇ। ਤਾਂ ਤੁਸੀਂ ਉਸ ਨੂੰ ਕੀ ਆ 1000 ਨਾਲ ਕੀ ਆ ਮਲਟੀਪਲਾਈ ਕਰੋਗੇ, ਜੋ ਵੀ ਤੁਹਾਡੇ ਕਿਲੋਮੀਟਰ ਜਾਂ ਮੀਟਰ ਹੋਣਗੇ। ਇੱਕ ਨਾਲ 1000 ਨਾਲ ਤੁਸੀਂ ਉਹਨੂੰ ਇੱਕ ਨਾਲ ਗੁਣਾ ਕਰੋਗੇ, ਫਿਰ ਉਸਨੂੰ ਪਲੱਸ ਕਰੋਗੇ ਜੋ ਤੁਹਾਡੀ ਕਿਲੋਮੀਟਰ ਹੋਇਆ, ਕਿੰਨਾ ਹੋਇਆ ਤੁਹਾਡਾ। ਤੇ ਇਸ ਤਰ੍ਹਾਂ ਤੁਸੀਂ ਕੀ ਆ ਉਸ ਸਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈਗੀ। I hope ਕਿ ਤੁਹਾਡਾ ਜੋ ਦੂਰੀ ਹੈ ਤੁਹਾਡੀ ਸਕੂਲ ਤੋਂ ਘਰ ਦੀ ਜਾਂ ਬੱਸ ਸਟੈਂਡ ਦੀ ਤੁਹਾਨੂੰ ਨਿਕਲ ਕੇ ਆ ਜੂਗੀ। ਤੁਸੀਂ ਇਸ ਦੇ ਅਕੋਰਡਿੰਗ ਉਸਨੂੰ ਸੋਲਵ ਕਰ ਸਕਦੇ ਹੋਗੇ। ਅਗਰ ਬੈਟਰ ਹੁੰਦਾ ਹੋਇਆ ਤਾਂ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਬਣਾ ਦੂੰਗੀ, ਅਗਰ ਮੈਨੂੰ ਮਿਲਦਾ ਹੋਇਆ ਉਹ ਸਮ। ਤਾਂ ਇਸ ਦੇ ਲਈ ਅਗਰ ਤੁਹਾਨੂੰ ਸਮਝ ਆ ਰਿਹਾ ਤਾਂ ਤੁਸੀਂ ਇਸ ਨੂੰ ਕਰ ਲਓ, ਅਦਰਵਾਈਜ਼ ਤੁਸੀਂ ਇਸ ਨੂੰ ਛੱਡ ਸਕਦੇ ਹੋਗੇ। ਆਪਾਂ ਨੈਕਸਟ ਵੀਡੀਓ ਵਿੱਚ, ਕਿਸੇ ਹੋਰ ਵੀਡੀਓ ਵਿੱਚ ਇਸ ਨੂੰ ਸੋਲਵ ਕਰ ਲਾਂਗੇ। ਤਾਂ ਇਸ ਦੇ ਨਾਲ ਹੀ ਅੱਗੇ ਚੱਲਦੇ ਆਂਗੇ। ਇਹ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਦੇ ਲਈ ਆ, ਉਹ ਵੀ ਚੈੱਕ ਕਰ ਲੈਣ। ਇਹ ਤੁਹਾਡਾ ਸੋਲਿਊਸ਼ਨ ਹੈਗਾ। ਠੀਕ ਹੈ ਜੀ। ਤਾਂ ਨੈਕਸਟ ਆ ਤੁਹਾਡਾ ਘਰ ਵਿੱਚ ਪਈਆਂ ਵਿਅਰਥ ਚੀਜ਼ਾਂ ਤੋਂ ਪੌਦਾ ਸੈੱਲ ਅਤੇ ਜੰਤੂ ਸੈੱਲਾਂ ਦਾ ਮਾਡਲ ਤਿਆਰ ਕਰਨਾ। ਹਾਂਜੀ, ਆਪਣੇ ਘਰ ਵਿੱਚ ਐਕਸਟਰਾ ਵੇਸਟ ਚੀਜ਼ਾਂ ਤਾਂ ਪਈਆਂ ਹੀ ਹੁੰਦੀਆਂ, ਜਿਵੇਂ ਕਾਰਡਬੋਰਡ ਵਗੈਰਾ ਜਾਂ ਫਿਰ ਬੋਟਲਸ ਵਗੈਰਾ ਹੋਊਗਾ ਜਾਂ ਕੋਈ ਹੋਰ ਤਰ੍ਹਾਂ ਦੀਆਂ ਜੋ ਵੇਸਟ ਮਟੀਰੀਅਲ ਵਾਲੀਆਂ ਚੀਜ਼ਾਂ ਹੁੰਦੀਆਂ। ਤਾਂ ਆਪਾਂ ਉਸ ਤੋਂ ਕੀ ਹੈ ਇੱਕ ਪੌਦਾ ਸੈੱਲ ਅਤੇ ਜੰਤੂ ਸੈੱਲ ਦਾ ਮਾਡਲ ਤਿਆਰ ਕਰਨਾ ਗਾ। ਇਹ ਆਪਾਂ ਦੇਖ ਲੈਂਦੇ ਕਿ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ। ਹਾਂਜੀ, ਤਾਂ ਇਹ ਆਪਣਾ ਜੰਤੂ ਸੈੱਲ ਆ, ਯਾਨੀ ਕਿ ਐਨੀਮਲ ਸੈੱਲ ਦਾ ਚਿੱਤਰ ਹੈਗਾ, ਮਾਡਲ ਹੈਗਾ। ਤੁਸੀਂ ਇਸ ਨੂੰ ਇਸ ਤਰ੍ਹਾਂ ਬਣਾ ਸਕਦੇ ਹੋਗੇ, ਇੱਕ ਕਾਰਡਬੋਰਡ ਲੈ ਕੇ ਉਸ ਦੇ ਉੱਪਰ ਕਲਰਫੁਲ ਪੇਜ ਚਿਪਕਾ ਕੇ, ਜਿਵੇਂ ਇਸ ਵਿੱਚ ਕਲਰਫੁਲ ਚਿਪਕਾਏ ਹੋਏ ਆ, ਤੇ ਇਸ ਤਰ੍ਹਾਂ ਕਲਰਫੁਲ ਪੇਜ ਚਿਪਕਾ ਕੇ ਤੁਸੀਂ ਕੀ ਆ ਉਹਨਾਂ ਦੇ ਜੋ ਕਿ ਪਾਰਟਸ ਨੇ ਉਹਨਾਂ ਦੇ ਨਾਮ ਵੀ ਲਿਖ ਸਕਦੇ ਹੋਗੇ। ਤੇ ਇਸ ਤਰ੍ਹਾਂ ਤੁਹਾਡਾ ਜੋ ਮਾਡਲ ਆ ਤਿਆਰ ਹੋ ਸਕਦਾ ਗਾ। ਅਗਰ ਤੁਹਾਨੂੰ ਹੋਰ ਕੋਈ ਆਈਡੀਆ ਆਉਂਦਾ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ ਇਸ ਵਿੱਚ। ਤੇ ਇਹ ਤੁਹਾਡਾ ਜੋ ਕਿ ਐਨੀਮਲ ਸੈੱਲ ਯਾਨੀ ਕਿ ਜੰਤੂ ਸੈੱਲ ਦਾ ਮਾਡਲ ਆ। ਤੁਸੀਂ ਇੱਥੋਂ ਵੀਡੀਓ ਪੌਜ਼ ਕਰਕੇ ਇਸ ਨੂੰ ਬਣਾ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਆਪਾਂ ਦੇਖਦੇ ਹਾਂਗੇ ਪੌਦਾ ਸੈੱਲ। ਹਾਂਜੀ, ਇਹ ਪਲਾਂਟ ਸੈੱਲ ਯਾਨੀ ਕਿ ਪੌਦਾ ਸੈੱਲ ਦਾ, ਤੇ ਆਪਾਂ ਨੂੰ ਮਤਲਬ ਕਿ ਆਪਾਂ ਕਲੇ ਵਗੈਰਾ ਜੋ ਯੂਜ਼ ਕਰ ਸਕਦੇ ਹਾਂ ਇਹਦੇ ਵਿੱਚ, ਤੇ ਕਾਗਜ਼ ਦੀ ਵਰਤੋਂ ਕਰ ਸਕਦੇ ਹੈਗੇ, ਤੇ ਇਸ ਨਾਲ ਤੁਹਾਡਾ ਕੀ ਹੈ, ਇੱਕ ਪੌਦਾ ਸੈੱਲ ਦਾ ਮਾਡਲ ਵਧੀਆ ਬਣ ਜੂਗਾ। ਤੇ ਕਾਰਡਬੋਰਡ ਦੀ ਵਰਤੋਂ ਇਹਦੇ ਵਿੱਚ ਵੀ ਆਪਾਂ ਕਰ ਸਕਦੇ ਹਾਂਗੇ ਤੇ ਕਲਰਫੁਲ ਪੇਜ ਦੀ ਵਰਤੋਂ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋਗੇ ਪਲਾਂਟ ਸੈੱਲ। ਇਸ ਦੇ ਨਾਲ ਨੈਕਸਟ ਦੇਖਦੇ ਹਾਂ। ਹਾਂਜੀ, ਜੋ ਇਹ ਤੁਹਾਡਾ 3 ਨੰਬਰ ਤੇ ਆ, ਪਲਾਸਟਿਕ ਦੀ ਖਾਲੀ ਬੋਤਲ ਲਵੋ। ਹੁਣ ਖਾਲੀ ਬੋਤਲ ਨੂੰ ਦਬਾ ਕੇ ਵੇਖੋ। ਹੁਣ ਇਸ ਵਿੱਚ ਪਾਣੀ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਹੁਣ ਇਸ ਵਿੱਚ ਰੇਤਾ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਇਹਨਾਂ ਤਿੰਨਾਂ ਸਥਿਤੀਆਂ ਵਿੱਚੋਂ ਕੀ ਫਰਕ ਲੱਗਾ, ਨੋਟ ਕਰੋ ਅਤੇ ਕਾਰਨ ਪਤਾ ਕਰੋ। ਹਾਂਜੀ, ਤੁਸੀਂ ਕੀ ਕਰਨਾ, ਇੱਕ ਪਲਾਸਟਿਕ ਦੀ ਖਾਲੀ ਬੋਤਲ ਲੈਣੀ, ਆਪਣੇ ਘਰਾਂ ਵਿੱਚ ਆਮ ਹੀ ਹੁੰਦੀਆਂ ਗਾ, ਤਾਂ ਉਸ ਨੂੰ ਤੁਸੀਂ ਖਾਲੀ ਨੂੰ ਦਬਾ ਕੇ ਦੇਖਣਾ, ਤਾਂ ਉਸ ਵਿੱਚ ਤੁਹਾਨੂੰ ਲੱਗੇਗਾ ਵੀ ਹਵਾ ਮੌਜੂਦ ਹੈ ਜਿਹੜੀ ਉਹਦੇ ਵਿੱਚ, ਉਹ ਬਾਹਰ ਨਿਕਲੂਗੀ। ਤੇ ਨੈਕਸਟ ਅਗਰ ਤੁਸੀਂ ਜਿਵੇਂ ਜਿਵੇਂ ਐਕਟੀਵਿਟੀ ਕਰਦੇ ਜਾਓਗੇ, ਉਸ ਨੂੰ ਨੋਟ ਡਾਊਨ ਕਰਦੇ ਰਹਿਣਾ ਵੀ ਕਿਸ ਤਰ੍ਹਾਂ ਇਹ ਹੋਈ ਹੈਗੀ ਤੇ ਕੀ ਚੀਜ਼ ਤੁਹਾਨੂੰ ਇਫੈਕਟ ਕੀਤੀ ਹੈਗੀ। ਠੀਕ ਹੈ ਜੀ। ਹੁਣ ਇਸ ਵਿੱਚ ਪਾਣੀ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਹਾਂਜੀ, ਹੁਣ ਆਪਾਂ ਪਾਣੀ ਪਾ ਕੇ ਅਗਰ ਬੋਤਲ ਨੂੰ ਦਬਾਉਣਾ ਤਾਂ ਪਾਣੀ ਦਾ ਪ੍ਰੈਸ਼ਰ ਬਣੇਗਾ ਤੇ ਉੱਪਰ ਨੂੰ ਉੱਠੇਗਾ। ਬਹੁਤ ਹੀ ਆਸਾਨ ਐਕਟੀਵਿਟੀ ਹੈ, ਇਸ ਨੂੰ ਤੁਸੀਂ ਆਸਾਨੀ ਨਾਲ ਘਰ ਵਿੱਚ ਕਰ ਸਕਦੇ ਹੋਗੇ। ਹੁਣ ਇਸ ਵਿੱਚ ਰੇਤਾ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਹਾਂਜੀ, ਰੇਤਾ ਪਾਉਂਗੇ, ਦਬਾ ਕੇ ਦੇਖੋਗੇ ਤਾਂ ਰੇਤਾ ਅਗਰ ਹਲਕਾ ਹੋਇਆ ਜਾਂ ਸੁੱਕਾ ਹੋਇਆ ਤਾਂ ਉਹਦਾ ਵੀ ਪ੍ਰੈਸ਼ਰ ਬਣੇਗਾ, ਕਿਉਂਕਿ ਉਹਦੇ ਵਿੱਚ ਵੀ ਹਵਾ ਮੌਜੂਦ ਹੁੰਦੀ ਹੈਗੀ। ਤੇ ਹਾਂਜੀ, ਜੋ ਤੁਹਾਨੂੰ ਤਿੰਨਾਂ ਐਕਟੀਵਿਟੀ ਵਿੱਚੋਂ ਰਿਜ਼ਲਟ ਆਉਂਦੇ ਹੈਗੇ, ਉਹਨਾਂ ਨੂੰ ਤੁਸੀਂ ਆਪਣੀ ਨੋਟਬੁੱਕ ਦੇ ਉੱਪਰ ਨੋਟ ਡਾਊਨ ਕਰਨਾ ਗਾ। ਇਹ ਤੁਹਾਡੀ ਜੋ ਕਿ ਪਲਾਸਟਿਕ ਦੀ ਬੋਤਲ ਦੀ ਮਦਦ ਦੇ ਨਾਲ ਐਕਟੀਵਿਟੀ ਹੋਵੇਗੀ, ਕੋਈ ਐਕਸਟਰਾ ਤੁਹਾਡਾ ਖਰਚ ਨਹੀਂ ਆਉਣ ਵਾਲਾ ਗਾ। ਇਹ ਤੁਸੀਂ ਖੁਦ ਵੀ ਕਰ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਆ ਤੁਹਾਡਾ ਨੰਬਰ 4 ਤੇ, ਗਤੀ ਦੀਆਂ ਸਮੀਕਰਨਾਂ ਤੇ ਆਧਾਰਿਤ ਸੰਖਿਆਤਮਕ ਪ੍ਰਸ਼ਨ ਕਰੋ। ਹਾਂਜੀ, ਜੋ ਆਪਣਾ ਨੰਬਰ 4 ਕੁਐਸਚਨ ਹੈਗਾ, ਉਹ ਤੁਹਾਡਾ ਇਹ ਵਾਲੇ ਸਮ ਹੈਗੇ, ਤੁਸੀਂ ਇਹ ਸੋਲਵ ਕਰਨੇ ਹੈਗੇ। ਇਹ ਤੁਹਾਡੀ ਬੁੱਕ ਤੇ ਵੀ ਦਿੱਤੇ ਹੋਏ ਹਨ। ਇਹ ਤੁਹਾਡੀ ਸਾਰੀ ਜੋ ਕਿ ਬੁੱਕ ਤੇ ਸੋਲਵ ਕੀਤੇ ਹੋਏ ਹਨ, ਤੁਸੀਂ ਇਹ ਕਰਨੇ ਆ ਆਪਣੀ ਨੋਟਬੁੱਕ ਦੇ ਉੱਪਰ।
ਮੈਂ ਹੌਲੀ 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 ਜੋ ਕਿ ਵੀਡੀਓ ਨੂੰ ਸਕਰੋਲ ਕਰ ਰਹੀ ਹੈਗੀ। ਤੁਸੀਂ ਇੱਥੋਂ ਦੇਖ ਕੇ ਆਪਣੀ ਜੋ ਕਿ ਸਮ ਸੋਲਵ ਕਰ ਸਕਦੇ ਹੋ ਤੇ ਤੁਹਾਡੀ ਬੁੱਕ ਤੇ ਵੀ ਆ, ਤੁਸੀਂ ਇੱਥੋਂ ਸਮ ਇਹ ਸੋਲਵ ਕਰ ਸਕਦੇ ਹੋਗੇ। ਪੇਜ ਨੰਬਰ ਤੁਹਾਡਾ 122 ਹੈਗਾ। ਜੋ ਕਿ ਸੰਖਿਆਤਮਕ ਪ੍ਰਸ਼ਨ ਨੇ, ਇਹ ਤੁਹਾਡੇ ਸੋਲਵ ਕਰਨੇ ਆ ਸਮੀਕਰਨਾਂ। ਠੀਕ ਹੈ ਜੀ। ਨਾਲ ਹੀ ਦੇਖ ਲਓ ਗਤੀ ਦਾ ਜੋ ਆਪਾਂ ਗ੍ਰਾਫ ਕਰਨਾਗਾ, ਤਾਂ ਇਹ ਤੁਹਾਡਾ ਗ੍ਰਾਫ ਆ, ਇਹਨੂੰ ਤੁਸੀਂ ਇੱਥੋਂ ਬਣਾ ਸਕਦੇ ਹੋਗੇ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ stay blessed, keep smiling and keep growing. Thank you.